ਤਰਨਤਾਰਨ ਜ਼ਿਮਨੀ ਚੋਣ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ। VOTING ਇਸ ਵੇਲੇ ਚੱਲ ਰਹੀ ਹੈ ਤੇ ਬੜੀ ਚੰਗੀ ਰਫ਼ਤਾਰ ਦੇ ਨਾਲ VOTING Tarn Taran 'ਚ ਚੱਲ ਰਹੀ ਹੈ, ਪਰ ਇਸੇ ਦੇ ਨਾਲ ਉਮੀਦਵਾਰਾਂ ਸਣੇ ਸਾਰੀਆਂ ਪਾਰਟੀਆਂ ਦੀਆਂ ਧੜਕਣਾਂ ਵੀ ਦਿਲਾਂ ਦੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। Point of Punjab ਨਾਲ ਤੁਸੀਂ ਜੁੜੇ ਹੋ, ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਰਨਤਾਰਨ ਜ਼ਿਮਨੀ ਚੋਣ 'ਚ ਜਿਸ ਤਰ੍ਹਾਂ ਨਾਲ VOTING ਚੱਲ ਰਹੀ ਹੈ, ਸੰਕੇਤ ਕਈ ਤਰ੍ਹਾਂ ਦੇ ਮਿਲ ਰਹੇ ਨੇ ਔਰ ਖਾਸ ਤੌਰ ਤੇ ਲੋਕਾਂ ਦਾ ਰੁਝਾਨ ਜਿਹੜਾ ਉਹ ਪੰਥਕ ਧਿਰਾਂ ਵੱਲ ਜਾਂ ਸ਼੍ਰੋਮਣੀ Akali Dal ਵੱਲ ਜ਼ਿਆਦਾ ਜਾਂਦਾ ਨਜ਼ਰ ਆ ਰਿਹਾ ਹੈ। ਜੋ ਜਾਣਕਾਰੀ ਹੁਣ ਤੱਕ ਮਿਲ ਪਾ ਰਹੀ ਹੈ ਕਿ ਸਰਕਾਰ ਲਈ ਐਤਕੀ ਇਹ ਜ਼ਿਮਨੀ ਚੋਣ ਜਿੱਤਣਾ ਥੋੜਾ ਜਿਹਾ ਔਖਾ ਨਜ਼ਰ ਆ ਰਿਹਾ। ਹਾਲਾਂਕਿ ਸਰਕਾਰ ਨੇ ਆਪਣੇ ਵੱਲੋਂ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿ ਲਈਏ ਕਿ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਕਹਿੰਦਾ ਸੀ ਸਾਮ ਦਾਮ ਦੰਡ ਭੇਦ, ਕੀਤਾ ਤੇ ਸਾਰਾ ਕੁਝ ਸਰਕਾਰ ਨੇ, ਕੋਸ਼ਿਸ਼ ਵੀ ਕੀਤੀ, ਪਰਚੇ ਵੀ ਕੀਤੇ, ਧੱਕੇ ਵੀ ਕੀਤੇ, ਪਰ ਜਿਸ ਤਰ੍ਹਾਂ ਨਾਲ Akali Dal ਨੇ ਉਹ ਸਾਰਿਆਂ ਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ 'ਚ ਕੀਤੀ ਔਰ ਕਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਸਸਪੈਂਡ ਕੀਤਾ ਜਾਂ ਕੀਤੀ ਔਰ ਜਾਂ ਕਹਿ ਲਈਏ ਕਿ ਜੋ ਪਰਚੇ ਦਰਜ ਕੀਤੇ ਗਏ ਸੀ ਉਹ ਵੀ ਇਲੈਕਸ਼ਨ ਕਮਿਸ਼ਨ ਨੇ ਜਾਂਚ ਪਾਇਆ ਕਿ ਉਹ ਵੈਂਡੇਟਾ ਪੋਲਿਟਿਕਸ ਯਾਨੀ ਕਿ ਫਰਜ਼ੀ ਤਰੀਕੇ ਨਾਲ ਕੀਤੇ ਗਏ ਸੀ, ਜੋ ਰਿਪੋਰਟ ਹੁਣ ਕੱਲ ਸਾਹਮਣੇ ਆਈ ਹੈ, ਜਿਸ ਤੋਂ ਬਾਅਦ Akali Dal ਦੇ ਵਰਕਰਾਂ ਦਾ ਮਨੋਬਲ ਕਾਫੀ ਵਧਿਆ ਹੋਇਆ ਔਰ ਇੱਕ ਨੈਰੇਟਿਵ ਸਿਰਜਣ ਦੇ ਵਿੱਚ ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ Akali Dal ਕਾਮਯਾਬ ਹੋਇਆ, ਜਿਸ ਕਰਕੇ ਇਸ ਜ਼ਿਮਨੀ ਚੋਣ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹਾਲਾਤ ਪੂਰੀ ਤਰ੍ਹਾਂ ਨਾਲ ਬਦਲਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਐਤਕੀ ਇਹ ਬਾਈ ਇਲੈਕਸ਼ਨ ਕਿਤੇ ਨਾ ਕਿਤੇ ਸਰਕਾਰ ਦਾ ਤੇ ਘੱਟੋ ਘੱਟ ਨਹੀਂ ਨਜ਼ਰ ਆ ਰਿਹਾ। ਜੋ ਲੋਕਾਂ 'ਚ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ, ਲੋਕ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ VOTING ਕਰ ਰਹੇ ਨੇ ਔਰ ਜੋ ਹੁਣ ਤੱਕ ਦੀ ਜੇ ਅਸੀਂ ਗੱਲ ਕਰੀਏ ਤਾਂ ਚੰਗੀ ਖਾਸੀ ਜਿਹੜੀ ਵੋਟ ਫੀਸਦ ਹੁਣ ਤੱਕ ਪੈ ਚੁੱਕੀ ਹੈ। ਦੂਜੇ ਪਾਸੇ ਪੰਥਕ ਧਿਰਾਂ ਦਾ ਵੋਟ ਵੀ ਜਿਹੜਾ ਬਾਹਰ ਨਿਕਲ ਰਿਹਾ। ਹਾਲਾਂਕਿ ਹੁਣ ਸਭ ਤੋਂ ਵੱਡਾ ਸਵਾਲ ਇਹੀ ਹੈ ਤੇ ਪੰਜ ਪਾਰਟੀਆਂ ਦੀ ਜੇ ਅਸੀਂ ਗੱਲ ਕਰੀਏ, ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ, Akali Dal ਦੀ, Akali Dal ਵਾਰਸ ਪੰਜਾਬ ਦੇ ਦੀ, ਕਾਂਗਰਸ ਦੀ ਔਰ ਬੀਜੇਪੀ ਦੀ। ਕਾਂਗਰਸ ਤੇ ਬੀਜੇਪੀ ਤੇ ਰੇਸ ਤੋਂ ਇਸ ਵੇਲੇ ਬਾਹਰ ਨਜ਼ਰ ਆ ਰਹੇ ਨੇ ਔਰ ਕਿਤੇ ਨਾ ਕਿਤੇ ਕਾਂਗਰਸੀ ਜੋ ਲੱਗ ਰਿਹਾ ਹੈ ਕਿ ਮਨ ਛੱਡਦੇ ਹੋਏ ਵੀ ਨਜ਼ਰ ਆ ਰਹੇ ਨੇ, ਯਾਨੀ ਕਿ ਇਸ ਜ਼ਿਮਨੀ ਚੋਣ ਨੂੰ ਛੱਡ ਗਈ ਹੈ ਕਾਂਗਰਸ। ਬੀਜੇਪੀ ਸਭ ਤੋਂ ਥੱਲੇ ਹੈ। ਬੀਜੇਪੀ ਲਈ ਵੱਡਾ ਸਵਾਲ ਸਿਰਫ ਤੇ ਸਿਰਫ ਇਹ ਹੈ ਕਿ ਆਖਿਰਕਾਰ ਕਿੰਨੀਆਂ ਕੁ ਵੋਟਾਂ ਅਸੀਂ ਲੈ ਸਕਦੇ ਹਾਂ। 5 ਤੋਂ 6000 ਜਾਂ 5 ਤੋਂ 8000 ਦੇ ਵਿਚਕਾਰ ਇਹ ਵੋਟ ਜਾਂਦੀ ਹੋਈ ਨਜ਼ਰ ਆਏਗੀ, ਇਸ ਤੋਂ ਜ਼ਿਆਦਾ ਨਹੀਂ ਹੋਏਗੀ ਜੋ ਜਾਣਕਾਰੀ ਮਿਲ ਪਾ ਰਹੀ ਹੈ। ਤੇ ਕਾਂਗਰਸ ਵੀ ਜਿਹੜੀ ਹੈ ਉਸ ਤੋਂ ਥੋੜਾ ਜਿਹਾ ਉੱਪਰ ਜ਼ਰੂਰ ਰਹੇਗੀ, ਪਰ ਤੀਜੇ ਨੰਬਰ ਤੇ ਵੀ ਕਿਤੇ ਨਾ ਕਿਤੇ ਕਾਂਗਰਸ ਨਜ਼ਰ ਨਹੀਂ ਆ ਰਹੀ ਹੈ ਔਰ ਖਾਸ ਤੌਰ ਤੇ ਇਹ ਨੁਕਸਾਨ ਜਿਹੜਾ ਰਾਜਾ ਵੜਿੰਗ ਦੇ ਬਿਆਨਾਂ ਕਰਕੇ ਔਰ ਇੱਕ ਕੈਂਡੀਡੇਟ ਕਰਕੇ ਹੋਇਆ। ਹੁਣ ਮਸਲਾ ਆ ਰਿਹਾ ਬਾਕੀ ਤਿੰਨਾਂ ਦਾ, ਯਾਨੀ ਕਿ ਸਰਕਾਰ, ਆਮ ਆਦਮੀ ਪਾਰਟੀ, Akali Dal ਤੇ ਮਨਦੀਪ ਸਿੰਘ, ਇਹਨਾਂ ਦੇ ਵਿੱਚ ਮੁਕਾਬਲਾ ਫਸਵਾਂ ਹੈ। ਹਾਲਾਂਕਿ ਬਾਈ ਇਲੈਕਸ਼ਨ ਹਮੇਸ਼ਾ ਤੋਂ ਸਰਕਾਰਾਂ ਦਾ ਹੁੰਦਾ, ਪਰ ਐਤਕੀ ਸਰਕਾਰ ਦਾ ਨਜ਼ਰ ਨਹੀਂ ਆ ਰਿਹਾ। ਪਰ ਦੂਜੇ ਪਾਸੇ ਇੱਕ ਵਿਚਾਰਨਯੋਗ ਗੱਲ ਇਹ ਵੀ ਹੈ ਕਿ ਪੰਥਕ ਵੋਟ Akali Dal ਤੇ ਮਨਦੀਪ ਦੇ ਵਿਚਕਾਰ ਜੇ ਵੰਡਦਾ ਤੇ ਉਹਦਾ ਫਾਇਦਾ ਸਰਕਾਰ ਨੂੰ ਹੋ ਜਾਏਗਾ। ਮਾਰਜਨ ਜੇ ਜਿੱਤਦਾ ਰਿਹਾ ਵੀ ਤੇ 2 ਤੋਂ 3000 ਜਾਂ 5000 ਦੇ ਅੰਦਰ ਅੰਦਰ ਮਾਰਜਨ ਰਹੇਗਾ, ਜਿਸ ਤਰ੍ਹਾਂ ਲੁਧਿਆਣੇ ਦੀ ਸਿਚੁਏਸ਼ਨ ਅਸੀਂ ਵੇਖੀ ਸੀ। ਹਾਲਾਂਕਿ ਲੁਧਿਆਣੇ 'ਚ ਸਰਕਾਰ ਨੇ ਸਾਰਾ ਕੁਝ ਵਰਤਿਆ, ਸਰਕਾਰੀ ਤੰਤਰ ਵਰਤਿਆ, ਸ਼ਹਿਰੀ ਵੋਟ ਸੀ, ਕੈਂਡੀਡੇਟ ਜਿਹੜਾ ਸੀ ਉਹਨੂੰ ਮੰਤਰੀ ਬਣਾਉਣ ਦਾ ਵਾਅਦਾ ਤੱਕ ਕਰ ਲਿਆ ਗਿਆ, ਪਰ ਇੱਥੇ ਗੱਲ ਹੋਰ ਹੈ, ਇੱਥੇ ਉਹ ਗੱਲ ਬਣ ਨਹੀਂ ਰਹੀ। Akali Dal ਤੋਂ ਹੀ ਹਰਮੀਤ ਸੰਧੂ ਨੂੰ ਲੈ ਕੇ ਆਏ ਔਰ ਜਿਸ ਤਰ੍ਹਾਂ ਪਿਛਲੇ ਬਾਈ ਇਲੈਕਸ਼ਨਸ ਦੇ ਵਿੱਚ ਜੋ ਅਸੀਂ ਵੇਖੇ, ਚਾਹੇ ਉਹ ਜਲੰਧਰ ਵੈਸਟ ਦਾ ਰਿਹਾ, ਉੱਥੇ ਵੀ ਮੁੱਖ ਮੰਤਰੀ ਨੇ ਕਿਹਾ ਕਿ ਜੀ ਤੁਸੀਂ ਇਲੈਕਸ਼ਨ ਜਿਤਾਓ, ਅਸੀਂ ਮੰਤਰੀ ਬਣਾਵਾਂਗੇ, ਸੋ ਬਣਾਇਆ ਵੀ। ਉਸੇ ਤਰ੍ਹਾਂ ਦੀ ਗੱਲ ਜਿਹੜੀ ਹੈ ਉਹ ਲੁਧਿਆਣਾ ਵੈਸਟ ਵਿੱਚ ਵੀ ਕੀਤੀ ਗਈ, ਬਣਾਇਆ ਵੀ, ਪਰ ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਆਮ ਆਦਮੀ ਪਾਰਟੀ ਦੇ ਇੱਕ ਵੀ ਲੀਡਰ ਨੇ ਨਹੀਂ ਕੀਤੀ ਹੈ। ਯਾਨੀ ਕਿ ਉਹ ਆਮ ਆਦਮੀ ਪਾਰਟੀ ਨੂੰ ਵੀ ਬਹੁਤਾ ਭਰੋਸਾ ਕਹਿ ਸਕਦੇ ਹਾਂ ਕਿ ਹਰਮੀਤ ਸੰਧੂ ਤੇ ਨਹੀਂ ਹੈ ਔਰ ਐਸੇ ਕਰਕੇ ਹਾਲਾਤ ਜਿਹੜੇ ਨੇ ਥੋੜ੍ਹੇ ਜਿਹੇ ਐਤਕੀਂ ਵੱਖਰੇ ਨਜ਼ਰ ਆ ਰਹੇ ਨੇ। ਪਰ ਕੁੱਲ ਮਿਲਾ ਕੇ ਜੇ Akali Dal ਦੂਜੇ ਨੰਬਰ ਤੇ ਵੀ ਆਂਦਾ ਹੈ ਤੇ Akali Dal ਲਈ ਇਹ ਇੱਕ ਸੰਜੀਵਨੀ ਬੂਟੀ ਕਹਿ ਲਓ ਜਾਂ ਕਿ ਇੱਕ ਰਿਵਾਈਵਲ ਕਹਿ ਲਓ। ਜਿਸ ਤਰ੍ਹਾਂ ਨਾਲ ਲਗਾਤਾਰ ਸੁਖਬੀਰ ਬਾਦਲ ਪ੍ਰਚਾਰ ਕਰ ਰਹੇ ਨੇ, ਪੱਤਰਕਾਰਾਂ ਨੂੰ ਇੰਟਰਵਿਊ ਦੇ ਰਹੇ ਨੇ, ਖੁੱਲ੍ਹ ਕੇ ਗੱਲ ਕਰ ਰਹੇ ਨੇ, ਸੋ ਇੱਕ ਨੈਰੇਟਿਵ ਸਿਰਜਣ ਦੇ ਵਿੱਚ Akali Dal ਕਾਮਯਾਬ ਹੋ ਰਿਹਾ। ਔਰ ਜੇ ਪੰਥਕ ਧਿਰਾਂ ਯਾਨੀ ਕਿ ਮਨਦੀਪ ਸਿੰਘ ਅੱਗੇ ਆਂਦਾ ਹੈ ਤਾਂ ਇੱਕ ਨਵੇਂ ਪੰਜਾਬ ਜਾਂ ਕਹਿ ਲਈਏ ਕਿ ਇੱਕ ਨਵੇਂ ਦੌਰ ਦੇ ਪੰਜਾਬ ਨੂੰ ਲੈ ਕੇ, 27 ਨੂੰ ਲੈ ਕੇ ਚਰਚਾ ਹੋਣੀ ਸ਼ੁਰੂ ਹੋ ਜਾਏਗੀ। ਸੋ ਕੁੱਲ ਮਿਲਾ ਕੇ ਬਾਈ ਇਲੈਕਸ਼ਨ ਦੇ ਲਈ VOTING ਚੱਲ ਰਹੀ, ਹੁਣ ਦੇਖਣਾ ਹੋਏਗਾ ਕਿ 14 ਤਰੀਕ ਨੂੰ ਨਤੀਜੇ ਕੀ ਕੁਝ ਕਹਿੰਦੇ ਨੇ, ਪਰ ਫਿਲਹਾਲ ਸਰਕਾਰ ਲਈ ਔਖਾ ਤੇ Akali Dal ਲਈ ਇੱਕ ਮਜ਼ਬੂਤ ਸਥਿਤੀ ਵਾਲੀ ਇਹ ਬਾਈ ਇਲੈਕਸ਼ਨ ਜਿਹੜੀ ਉਹ ਨਜ਼ਰ ਆ ਰਹੀ ਹੈ।